ਹੋਇਆ ਕੀ ਤੈਨੂੰ ਉੱਥੇ ਇੰਨਾ ਮੂੰਹ ਬਣਾ ਕੇ ਆ ਗਈ ਆ
ਦੱਸ ਨਹੀਂ ਤੁਹਾਨੂੰ ਮੇਰੀ ਸੁਣ ਲਓ ਗੱਲ।
ਹੈ
ਜੋ
ਤੈਨੂੰ ਮੈਂ ਕਿਹਾ ਵੀ ਸੀ ਨਾ ਉੱਥੇ ਨਾ ਖਲਾਰਾ ਪਾਈ।
ਇਸੇ ਕਰਕੇ ਤੇ ਇੱਥੇ ਲੈ ਕੇ ਆਈ ਆ ਖਲਾਰਾ ਕਾਹਦਾ ਮੈਂ ਉੱਥੇ ਪਾ ਕੇ ਆਈ ਆ ਮੇਰੀ ਗੱਲ ਸੁਣ ਲਓ ਪਹਿਲਾਂ ਪੂਰੀ।
ਕਿਸ ਤਰ੍ਹਾਂ ਪਾਉਂਦੀ ਜੇ ਕੋਈ ਵੀ ਗੱਲ ਹੋਈ ਤੇ ਤੂੰ ਘਰ ਆਣ ਕੇ ਕਰਦੀ ਉੱਥੇ ਬੋਲਣ ਦੀ ਕੀ ਲੋੜ ਪੈ ਗਈ? ਜੇ ਮੰਮੀ ਨੇ ਤੈਨੂੰ ਕੁਛ ਕਹਿ ਹੀ ਦਿੱਤਾ ਤੇ ਕੀ ਹੋ ਗਿਆ? ਮਾਵਾਂ ਕਹਿੰਦੀਆਂ ਨਹੀਂ ਆ।
ਮਾਂ ਨੇ ਕਿਹਾ ਨਹੀਂ ਮੈਨੂੰ ਮਾਂ ਨੇ ਕਰ ਵਿਖਾਈ ਤੁਹਾਡੀ ਨੇ। ਹੁਣ ਸੁਣ ਲਓ ਵੇਖੋ ਕੀ ਕੀਤਾ ਜੇ। ਤੁਹਾਡੀ ਮਾਂ ਨੇ ਸਿਮਰਤ ਨੂੰ ਟਾਪਸ ਬਣਾ ਕੇ ਦਿੱਤੇ ਆ।
ਟਾਪਸ ਬਣਾਤੇ ਪਰ ਮਾਤਾ ਕੋਲ ਤੇ ਪੈਸੇ ਨਹੀਂ ਹੈਗੇ ਤੇ ਟਾਪਸ ਉਹਨੇ ਕਿੱਥੋਂ ਬਣਾਤੇ?
ਹਾਂਜੀ। ਚਲਾਕ ਤੇ ਬੜੀ ਆ। ਗਏ ਆ ਨਾ ਉਦੋਂ ਗੋਦ ਭਰਾਈ ਤੇ ਤੇ ਆਪਣੇ ਟਾਪਸ ਨਵੇਂ ਬਣਾਏ। ਇੱਕ ਦਿਨ ਪਾ ਕੇ ਦਿਖਾਵਾ ਕਰਕੇ ਤੇ ਉਹ ਟਾਪਸ ਸਿਮਰਤ ਨੂੰ ਚੁੱਕ ਕੇ ਦੇ ਆਏ ਆ ਵੀ ਬਾਅਦ ਚ ਤੈਨੇ ਮੈਨੂੰ ਪੈਸੇ ਦੇਣੇ ਨਹੀਂ ਆ। ਤੇ ਸਿਮਰਤ ਖੁਦ ਬਕ ਗਈ। ਮੈਂ ਤਾਂ ਗਈ ਹਾਂ ਸਿਮਰਤ ਨੂੰ ਹੌਸਲਾ ਦੇਣ ਵੀ ਤੂੰ ਫਿਕਰ ਨਾ ਕਰ ਵੀਰ ਤੇਰੇ ਦਾ ਕੰਮ ਘੱਟ ਹੈ ਕੀ ਅਗਲੀ ਵਾਰੀ ਮੈਂ ਤੈਨੂੰ 5100 ਦਵਾਉਂਗੀ। ਤੂੰ ਉੱਥੇ ਪਈ ਮੈਂ ਟਾਪਸ ਵੇਖ ਲਏ। ਤੇ ਉਹਨੇ ਬਕ ਦਿੱਤਾ।
ਤੇ ਮਾਤਾ ਨੇ ਟਾਪਸ ਕਿਹੜੇ ਵੇਲੇ ਦੇਤੇ ਮਾਤਾ ਨੂੰ?
ਤੁਹਾਨੂੰ ਹੁਣ ਗੁੱਸਾ ਨਹੀਂ ਆਇਆ? ਉੱਥੋਂ ਤੇ ਮੇਰੇ ਮੇਰਾ ਤਾਂ ਬੜਾ ਗੁੱਸਾ ਆਇਆ ਵਾ। ਗੁੱਸੇ ਵਿੱਚ ਆਏ ਜੇ ਮੇਰੇ ਨਾਲ।
ਤੇ ਤੂੰ ਮੈਨੂੰ ਉੱਥੇ ਦੱਸਦੀ ਮੈਂ ਉੱਥੇ ਪੁੱਛਦਾ ਘਰ ਆਣ ਕੇ ਦੱਸਾਂ ਘਰ ਆਣ ਕੇ ਦੱਸਾਂ।
ਬਗਾਨੀ ਧੀ ਘਰ ਮੈਂ ਕਲੇਸ਼ ਪਾਉਂਦੀ ਚੰਗੀ ਨਹੀਂ ਲੱਗਦੀ।
ਤੇ ਉੱਥੇ ਕਲੇਸ਼ ਹੀ ਪਾ ਕੇ ਆਈ ਆ। ਤੇ ਤੂੰ ਉੱਥੇ ਹੌਲੀ ਜੀ ਦੱਸ ਦੇ ਘਰ ਆਓ ਤੁਹਾਨੂੰ ਮੈਂ ਗੱਲ ਦੱਸਾਂ।
ਹੁਣ ਤੁਸੀਂ ਮਾਂ ਨਾਲ ਸਿੱਧੀ ਸਿੱਧੀ ਗੱਲ ਕਰਨੀ ਹੈ ਕਿ ਮੈਂ ਕਰਾਂ? ਕਿ ਉਹਨਾਂ ਨੇ ਸੁਧਰਨਾ ਕਿ ਨਹੀਂ ਸੁਧਰਨਾ?
ਤੈਨੂੰ ਕੀ ਲੱਗਦਾ ਵਾ?
ਸਾਰਾ ਘਰ ਉਧਰ ਟਾਣਾ ਵਾ ਤੇ ਦੱਸ ਦਨ ਆਪਾਂ ਟੈਂਟ ਬਾਹਰ ਲਾ ਲੈਨੇ ਆ ਤੇ ਬਾਹਰ ਬਹਿ ਜੰਨੇ ਆ ਸਾਰਾ ਘਰ ਵੀ ਉਹਦੇ ਨਾਲ ਕਰ।
ਇਹ ਤੇ ਮਾਤਾ ਨੂੰ ਹੋਸ਼ ਹੋਣੀ ਚਾਹੀਦੀ ਆ। ਇੰਨੀ ਕੁ ਕਿ ਮੈਂ ਉਹਨੂੰ ਸੋ- ਸੋਨੇ ਦੇ ਟੱਪਸ ਨਾ ਪਾਵਾਂ। ਪਤਾ ਵੀ ਆ ਵੀ ਮੰਡੇ ਦਾ ਕੰਮ ਕਰ ਹੈਗਾ ਨਹੀਂ ਆ। ਜੇ ਬੋਲਾਂ ਤੇ ਫਿਰ ਕਹਿੰਦੀ ਬੋਲਦਾ ਮੇਰੇ ਤੇ।
ਕਿੰਨੀ ਵਾਰੀ ਮੈਂ ਕਿਹਾ ਸੀ ਵੀ ਸ਼ੰਮੀ ਨੂੰ ਤੇ ਸਿਮਰਤ ਨੂੰ ਇੱਕੋ ਜਿੱਕਾ ਦੇਣਾ ਵਾ।
ਹੁਣ ਸੁਣ ਲੈ ਮੇਰੀ ਗੱਲ ਹੁਣ ਤੂੰ ਨਹੀਂ ਬੋਲਣਾ ਮਾਤਾ ਨੂੰ ਮੈਂ ਆਪੇ ਸਿੱਧਿਆ ਕਰੂੰਗਾ। ਇਹਨੂੰ ਜਰਾ ਮੈਂ ਪੁੱਛੂੰਗਾ ਮਾਤਾ ਨੂੰ।
ਕੀ ਪੁੱਛਣਾ ਈ ਮਾਤਾ ਨੂੰ?
ਆ ਲਓ ਆ ਗਏ
ਮੰਮੀ ਆਹ ਕੰਮ ਤੁਸੀਂ ਚੰਗਾ ਕੀਤਾ ਜਦੋਂ ਆਪਾਂ ਦੋਵਾਂ ਨੂੰ 11 1100 ਰੁਪਈਆ ਤੇ ਨਾਲ ਸੂਟ ਦਿੱਤਾ ਤੇ ਤੁਸੀਂ ਸੋਨੇ ਦੇ ਟੌਪਸ ਉਹਨੂੰ ਕੋ ਦੇਤੇ ਸਿਮਰਤ ਨੂੰ
ਕੀ ਕੀਤਾ ਮੈਂ? ਆ ਤੇ ਉਹੀ ਦਿੱਤਾ ਸੀ।
ਕਰੋ ਗੱਲ ਮੰਮਾ ਮੇਰੇ ਨਾਲ ਗੱਲ ਕਰੋ ਪਹਿਲਾਂ ਤੁਸੀਂ
ਤੈਨੂੰ ਕਿਹਨੇ ਟੋਪਸ ਦੱਸੇ ਨੇ?
ਤੁਹਾਡੀ ਲਾਡਲੀ ਧੀ ਨੇ ਹੀ ਦੱਸ ਦਿੱਤੇ ਆ ਵੀ ਮੰਮੀ ਮੇਰੇ ਵਾਸਤੇ ਟਾਪਸ ਲੈ ਕੇ ਆਏ ਤੇ ਟਾਪਸ ਵੀ ਉਹ ਹੀ ਆ ਜਿਹੜੇ ਤੁਸੀਂ ਉਹਦੇ ਗੋਦ ਭਰਾਈ ਦੇ ਪਾ ਕੇ ਗਏ ਜੇ। ਆਪਣੇ ਲਾ ਕੇ ਚੁੱਕ ਕੇ ਉਹਨੂੰ ਫੜਾਏ ਜੇ।
ਤੇ ਮੇਰੀ ਗੱਲ ਸੁਣ ਕੰਨ ਖੋਲ ਕੇ। ਮੈਂ ਆਪਣੇ ਟੋਪਸ ਦਿੱਤੇ ਨੇ, ਤੇਰੇ ਨਹੀਂ ਦਿੱਤੇ।
ਨਹੀਂ ਬਣਾਏ ਆਪਣੇ ਵਾਸਤੇ ਕਿ ਉਹਦੇ ਵਾਸਤੇ ਇੱਕ ਦਿਨ ਪਾ ਕੇ ਤੁਹਾਡਾ ਕੀ ਮਤਲਬ ਉਹਨੂੰ ਫੜਾਦਾ
ਤੁਸੀਂ ਮੈਨੂੰ ਬਣਵਾਤੇ, ਮੈਂ ਜਿਹਨੂੰ ਮਰਜ਼ੀ ਦੇਵਾਂ, ਭਾਵੇਂ ਮੈਂ ਦਾਨ ਕਰ ਰਿਹਾ ਵਾਂ।
ਪਰ ਮੰਮਾ ਮੈਂ ਜਦੋਂ ਇੱਥੇ ਗੱਲ ਕੀਤੀ ਨਾ ਵੀ ਦੋਨਾਂ ਭੈਣਾਂ ਨੂੰ ਸੇਮ ਦੇਣਾ ਫਿਰ ਤੁਸੀਂ ਉਹਨੂੰ ਟਾਪਸ ਕਿਉਂ ਦਿੱਤੇ?
ਮੇਰੀ ਗੱਲ ਸੁਣ।
ਇਹ ਮੇਰੀ ਗੱਲ ਸੁਣੋ ਜੇ ਦਾਨ ਹੀ ਕਰਨਾ ਸੀ ਤੇ ਸੀਮਾ ਨੂੰ ਕਰਦੇ ਜਿੰਨੇ ਤੁਹਾਡੀ ਸੇਵਾ ਕਰਨੀ ਆ ਉਹਨਾਂ ਤੇ ਜਿੰਨਾ ਮਰਜ਼ੀ ਘਰ ਭਰ ਲਓ, ਉਹਨੇ ਤੇ ਨਹੀਂ ਕਰ ਉਹਨੇ ਸਾਰਿਆਂ ਦੇ ਵਿੱਚ ਮੈਨੂੰ ਕਹਿਤਾ ਵੀ ਆਹ ਕੀ ਦੇਣੇ ਵਾ, ਪਹਿਲੀ ਰੱਖੜੀ।
ਕਿਉਂ ਉਹਨੂੰ ਦਾਨ ਕਰਾਂ?
ਉਦੋਂ ਤੁਹਾਨੂੰ ਸਮਝ ਨਹੀਂ ਲੱਗੀ ਵੀ ਇਹਦੀ ਬੇਇੱਜ਼ਤੀ ਕਰਨ ਦੀ ਆ। ਮੈਂ ਉੱਥੇ ਬੋਲਣ ਜੋਗਾ ਨਹੀਂ ਰਿਹਾ।
ਵੇ ਤੂੰ ਤੇ ਚੁੱਪ ਹੀ ਰਹਿ ਜੋਰੂ ਦੇ ਗੁਲਾਮ।
ਬਗਾਨੀ ਕੁੜੀ ਨੇ ਰੱਖਿਆ।
ਇਹ ਚ ਮੰਮੀ ਜੋਰੂ ਦਾ ਗੁਲਾਮ ਕੋਈ ਨਹੀਂ ਜੇ।
ਬਸ।
ਹਾਂ।
ਸ਼ੰਮੀ ਨੇ ਉਹ ਵੀ 100 ਰੁਪਇਆ ਰੱਖ ਕੇ 1000 ਰੁਪਇਆ ਵਾਪਸ ਕੀਤਾ।
ਮੇਰੀ ਗੱਲ ਸੁਣ ਤੂੰ ਸ਼ੰਮੀ ਦਾ ਕੰਪੈਰੀਜ਼ਨ ਸਿਮਰਤ ਨਾਲ ਨਾ ਕਰਿਆ ਕਰ।
ਉਹ
ਪਰ ਕਿਉਂ?
ਪਰ
ਕਿਉਂ ਮੰਮਾ? ਹਰ ਵਾਰੀ ਤੁਸੀਂ ਇੰਨੀ ਗੱਲ ਕਹਿੰਦੇ ਕਿਉਂ ਕਹਿੰਦੇ ਜੇ?
ਸਿੱਧੀ ਗੱਲ। ਤੈਨੂੰ ਬੜੀ ਪੀੜ ਚੜਦੀ ਕਿਹੜੀ ਗੱਲੋਂ?
ਸਿਮਰ 2 ਮਿੰਟ ਚੁੱਪ ਕਰ, ਗੱਲ ਕਰਨ ਦੇ ਮੈਨੂੰ, ਮੈਂ ਕਰਦਾ ਪਿਆ ਨਾ।
ਕਿ ਕਿਹੜੀ ਪਾਈ ਜਾਂਦੀ ਹੈ?
ਹੁਣ ਸਾਰੀ ਗੱਲ ਮੁਕਾ ਕੇ ਆਇਓ, ਮੈਂ ਹੁਣ ਲੱਗੀ ਸਾਈਡ ਤੇ। ਇਹ ਗੱਲ ਹੁਣ ਤੁਸੀਂ ਮੁਕਾਉਣੀ ਜੇ।
ਮੇਰੀ ਸੁਣੋ ਗੱਲ, ਉਹਨੂੰ ਸਾਰਾ ਘਰ ਚੋਂ ਹਿੱਸਾ ਹੁੱਸਾ ਦੇ ਦਿਓ ਤੇ ਆਪਾਂ ਟੈਂਟ ਲਾ ਕੇ ਬਾਹਰ ਬਹਿ ਜਾਂਦੇ ਆ।
ਸੁਣਾ। ਦੇ ਦਾਂਗੀ। ਬਹਿ ਜਾ। ਹੋਰ ਕੁਛ?
ਅੱਛਾ, ਟੈਂਟ ਲਾ ਕੇ ਬਹਿ ਜਾਈਏ, ਤੁਸੀਂ ਤੇ ਆਪਣੀ ਧੀ ਘਰ ਬਹਿ ਜਾਣਾ ਤੇ ਆਪਾਂ ਹਾਂ ਤੇ ਉਹਨੇ ਰੱਖ
ਬਹਿ ਜਾ। ਮੈਂ ਕਿਉਂ ਧੀ ਘਰ ਬਵਾਂਗੀ? ਮੇਰਾ ਮਕਾਨ ਨਹੀਂ ਹੈਗਾ। ਹਜੇ ਮਕਾਨ ਮੇਰੇ ਨਾਮ ਤੇ ਹੀ। ਭੁੱਲੀ ਨਾ। ਬਹਿ ਜਾ ਟੈਂਟ ਲਾ ਕੇ ਬਹਿ ਖਬਰਦਾਰ ਰੋਬ ਨਾ ਪਾਈ ਮੇਰੇ ਤੇ।
ਮੇਰੀ ਅੱਛਾ, ਮੇਰੀ ਗੱਲ
ਮੈਂ ਆਪਣੀ ਚੀਜ਼ ਦਿੱਤੀ ਏ। ਮੇਰਾ ਦਿਲ ਕਰੇਗਾ ਮੈਂ ਉਹਨੂੰ ਇੱਟਾਂ ਦੇ ਨਾਲ ਕੋਠੇ ਤੇ ਸੁੱਟ ਦੂੰਗੀ। ਮੇਰਾ ਜੀ ਕਰੇਗਾ ਮੈਂ ਜੋ ਮਰਜ਼ੀ ਕਰੂੰਗੀ।
ਅੱਛਾ, ਮੇਰੀ ਅੱਛਾ ਮੇਰੀ ਗੱਲ ਸੁਣੋ, ਕੱਲ ਨੂੰ ਬੱਚਾ ਹੋਣਾ ਵਾ ਤੇ ਉੱਥੇ ਕੀ ਕਰਨਾ ਵਾ?
ਉਹ ਮੇਰੇ ਭਰਾ ਤੂੰ ਕੁਛ ਨਾ ਕਰੀ।
ਕੁਛ ਨਾ ਕਰੀ। ਅੱਗੇ ਗੋਦ ਭਰਾਈ ਤੇ ਮੈਂ ਸਿਆਪਾ ਘਰ ਪਾ ਲਿਆ ਸੀ।
ਖਬਰਦਾਰ। ਚੰਗੀ ਗੱਲ ਮੂੰਹੋਂ ਕੱਢੀ। ਸਿਆਪਾ ਸਿਪਾ ਮੈਨੂੰ ਨਾ ਸੁਣਾਈ।
ਨਹੀਂ, ਮੈਂ ਕਿੰਨਾ ਕੁ ਕਰਜ਼ਾ ਦੇਈ ਜਾਵਾਂ?
ਦੋ ਮਾਰਾਂਗੀ ਮੂੰਹ ਤੇ।
ਬਸ ਮਾਰਨ ਤੋਂ ਸਿਵਾ ਤੇ ਕੁਛ ਹੈਗਾ ਹੀ ਨਹੀਂ
ਸਿਆਪਾ।
ਬਸ ਗੱਲ ਖਤਮ ਕਰੋ।
ਨਾ।
ਕੱਲ ਨੂੰ ਬੱਚਾ ਹੋਇਆ ਨਾ, ਨਾ ਤੁਸੀਂ ਵੜਨਾ ਜੇ ਤੇ ਨਾ ਮੈਂ ਜਾਣਾ। ਜੋ ਕਰਕੇ ਉਹਨਾਂ ਮੰਮਾ ਨੇ ਕਰਕੇ ਆਉਣਾ ਜੇ।
ਨੀ ਨਾ ਜਾਈ ਨਾ ਜਾਈ।
ਬਸ ਮੈਂ ਕਹਿ ਦਿੱਤਾ ਜੇ।
ਆਪੇ ਲੋਕਾਂ ਕੋਲੋਂ ਨੱਕ ਤੁਹਾਡਾ ਹੀ ਵੱਢਿਆ ਜਾਣਾ।
ਤੇ ਵੱਢਿਆ ਜਾਵੇ, ਵੱਢਿਆ ਜਾਵੇ।
ਅੱਛਾ, ਆ ਜਿਹੜਾ ਨੱਕ ਤੁਸੀਂ ਸਾਡਾ ਵਾਢਾ ਹੈ ਜੇ, ਉਹਦੀ ਸੱਸ ਨੇ ਕਹਿਣਾ ਚੋਰੀ ਟਾਪਸ ਦੇ ਕੇ ਗਈ ਹੈ, ਚੋਰੀ।
ਕੀ ਵੱਢਿਆ ਨੱਕ ਤੇਰਾ ਨੱਕ ਲਾਇਆ ਏ ਵਢਾਇਆ ਨਹੀਂ।
ਪਰ ਜੇ ਨੱਕ ਲਾਣਾ ਸੀ ਨਾ ਤੇ ਦੋਵਾਂ ਧੀਆਂ ਨੂੰ ਦੇ ਕੇ ਆਉਣਾ ਸੀ, ਫੇਰ ਸਾਡਾ ਨੱਕ ਉੱਚਾ ਹੋਣਾ ਏ।
ਸਾੜਾ ਤੇ ਆਏ ਸਾੜਾ ਤੇ ਆਏ।
ਪਰ ਮੰਮਾ ਨੇ ਇਹ ਗੱਲ ਬਿਲਕੁਲ ਨਹੀਂ ਸਮਝੀ। ਪਰ ਮੇਰੀ ਗੱਲ ਸੁਣ ਲਓ, ਮੈਂ ਨਹੀਂ ਜੇ ਵੜਨਾ ਸਿਮਰਤ ਘਰ।
ਜਦੋਂ ਉਹਦਾ ਟਾਈਮ ਆਏਗਾ ਨਾ ਉਹਨੂੰ ਵੀ ਬਣਾ ਕੇ ਦਿਆਂਗੀ।
ਪਰ ਮੰਮਾ ਅੱਜ ਦਾ ਟਾਈਮ ਦੋਨਾਂ ਦਾ ਸੀ, ਰੱਖੜੀ ਦਾ ਟਾਈਮ ਦੋਨਾਂ ਦਾ ਸੀ, ਕੱਲਾ ਸਿਮਰਤ ਦਾ ਟਾਈਮ ਨਹੀਂ ਚੱਲਣ ਦਿਆ।
ਨਹੀਂ ਉਹਨੂੰ ਟੈਨਸ਼ਨ ਨਾ ਦਿਓ ਉਹ ਹੋਰ ਹਾਲਾਤ ਚ ਹੈਗੀ ਜੇ ਹੋਰ ਨਾ ਪੰਗਾ ਪਾ ਕੇ ਬਈ ਤੇ
ਭੈਣਾਂ ਦੋਵਾਂ ਦੀਆਂ ਏ।
ਅੱਛਾ।
ਮੈਂ ਛੱਡਣਾ ਨਹੀਂ ਜੇ ਤੁਹਾਨੂੰ।
ਅੱਛਾ, ਉਹਦੀ ਟੈਨਸ਼ਨ ਤੁਹਾਨੂੰ ਪਤਾ ਲੱਗਦੀ ਆ ਤੇ ਸਾਡੀ ਟੈਨਸ਼ਨ ਨਹੀਂ ਨਾ ਸਾਡੀ ਤੁਹਾਨੂੰ ਕੋਈ ਮਜਬੂਰੀ ਸਾਡੀ ਪਤਾ ਲੱਗਦੀ ਆ।
ਵੇ ਤੇਰਾ ਤੇ ਮਜਬੂਰੀਆਂ ਨਹੀਂ ਮੈਨੂੰ ਖਾ ਲੈਣਾ ਹੈ।
ਵੀ ਤੁਹਾਨੂੰ ਪਤਾ ਨਾ ਕਿੰਨਾ ਡਿਪਰੈਸ਼ਨ ਹੀ ਮੇਰੇ ਤੇ ਹੋ ਗਿਆ ਵੀ ਮੈਂ ਕਰਜ਼ਾ ਲਾਉਣਾ ਕਿੱਦਾਂ ਵਾ,
ਕੀ? ਤੇ ਮੈਂ ਤਾਂ ਆਪ ਦਵਾਈਆਂ ਵੀ ਖਾਣੀ ਡਿਪਰੈਸ਼ਨ ਦੀਆਂ।
ਕੋਈ ਗੱਲ ਨਹੀਂ,
ਪਰ ਤੁਸੀਂ ਮੇਰੇ ਬਾਰੇ ਨਹੀਂ ਸੋਚਿਆ।
ਤੂੰ ਗੱਲਾਂ ਦਾ ਡਿਪਰੈਸ਼ਨ ਵਿੱਚ ਗਿਆ ਮੈਂ ਤੇ ਦਿਮਾਗ ਦੀ ਡਿਪਰੈਸ਼ਨ ਵਿੱਚ ਚਲੀ ਗਈ ਹਾਂ।
ਉਹ ਕੋਈ ਗੱਲ ਨਹੀਂ, ਤੁਸੀਂ ਹੋਰ ਲੈ ਲਓ ਕਰਜ਼ਾ, ਅਗਲੇ ਦੀ ਫੰਕਸ਼ਨ ਦੀ ਤਿਆਰੀ ਕਰੋ ਹੁਣ।
ਤੁਹਾਨੂੰ ਮੈਂ ਬਾਬਾ ਕਰਜ਼ਾ ਨਹੀਂ ਲੈਣਾ ਹੋਰ, ਮੈਂ ਤੁਹਾਨੂੰ ਪਹਿਲੋਂ ਦੱਸਦਾ, ਤੇ ਆਪਾਂ ਵੜਨਾ ਹੀ ਨਹੀਂ ਪਹਿਲੀ ਗੱਲ ਤੇ।
ਨਾ ਨਹੀਂ। ਨਾ ਬੜੀ ਜਾ ਜਾ।
ਚਲੋ ਜਾ ਕੇ ਤੇ ਆਪਾਂ ਆਪਾਂ ਨਹੀਂ ਜਾਣਾ ਵੀ ਜਾਂਦੇ ਰਹਿਣਗੇ।
ਸੁਣ ਫੋਨ ਸਹੁਰਿਆਂ ਤੋਂ ਆਇਆ ਹੋਣੇ ਜਾ।
ਸਹੁਰਿਆਂ ਤੋਂ ਨਹੀਂ ਆਇਆ ਫੋਨ, ਮੈਨੂੰ ਕੰਮ ਵਾਲੇ ਕਰਨ ਦੇ ਆ, ਜਿਨ੍ਹਾਂ ਦਾ ਵਿਆਜ ਬਣਦਾ ਨਾ ਉਹ ਕਰਨ ਦੇ ਫੋਨ ਵੀ ਵਿਆਜ ਕਦੋਂ ਦੇਣ ਜਾਣਾ ਈ।
ਹਾਂ। ਚਲ ਜਾ ਫਿਰ ਸੁਣ। ਤੇ ਦੇ ਦੇਣਾ ਨਹੀਂ ਮੈਂ ਕਿਉਂ
ਲੈ ਦੋ ਦੇ ਕੇ ਆਈਏ ਵਿਆਜ।
ਤੁਹਾਡੇ ਕੋਲ ਹੈਗਾ ਵਾ?
ਦੇਵਾਂ ਮੈਨੂੰ ਗਹਿਣੇ ਪਾਓ।
ਨਹੀਂ ਤੇ ਦੋ ਵਿਆਜ ਨਾ, ਸਾਨੂੰ ਵੀ ਤੇ ਪਤਾ ਲੱਗੇ ਪੈਸੇ ਜਾਣ ਕਿੱਥੇ ਦੇ ਆ।
ਮੈਂ ਕਿਉਂ ਦਿਆਂ? ਆ ਸਭ ਕੁਝ ਸਾਰੀ ਪ੍ਰਾਪਰਟੀ ਤੁਹਾਡੀ ਹੈ।
ਆ ਟਾਪਸ ਹੈਗੇ, ਟਾਪਸ ਵੇਚ ਕੇ ਐਰਕੀ ਦੀ ਤੇ ਕਿਸ਼ਤ ਦਈਏ।
ਐਤਕੀ ਦੀ ਤੇ ਕਿਸ਼ਤ ਦਈਏ
ਹੈ ਆ ਲੈ ਆ ਵੇਚ ਲੈ ਟਾਪਸ ਲਾ ਦੇਣੀ ਆ।
ਆ ਦਿਓ ਦਿਓ ਫਿਰ।
ਤੇ ਫਿਰ ਇਹੋ ਹੀ ਕਰਨਾ। ਹੁਣ ਇਹੋ ਹੀ ਹੋਣਾ
ਦਿਓ
ਮੈਂ ਤੇ ਕਿਸ਼ਤ ਦੇਵਾਂ।
ਵਾ।
ਬੇਸ਼ਰਮ ਬੰਦਾ।
ਜੇ ਤੁਹਾਨੂੰ ਟੋਪ ਜੇ ਤੁਹਾਨੂੰ ਟੋਪਸ ਬਣਾ ਕੇ ਦਿੱਤੇ ਤੇ ਤੁਸੀਂ ਉਧਰ ਦੇ ਆਏ।
ਡੁੱਬ ਕੇ ਰਹਿ ਮਰ ਜਾਓ। ਤੇ ਟੋਪਸ ਆਪਣੇ ਦਿੱਤੇ ਨੇ ਤੇਰੀ ਜਨਾਨੀ ਨੇ ਥੋੜਾ ਦੇ ਆਈ ਆ।
ਆਪਣੇ ਕਿਉਂ ਦਿੱਤੇ ਤੁਸੀਂ? ਮੈਂ
ਉਹ ਇੱਕ ਦਿਨ ਇਹ ਵੀ ਨੌਬਤ ਆਏਗੀ, ਮੇਰੇ ਵੀ ਵੇਚਣ ਤੱਕ ਆਣਗੇ ਤੇ ਵੇਖਿਓ ਵੇਚ ਕੇ ਆਏਗਾ ਮੰਮਾ, ਯਾਦ ਰੱਖਿਓ ਮੇਰੀ ਗੱਲ
ਮੈਂ ਤੇਰੀ ਚੀਜ਼ ਨੂੰ ਹੱਥ ਵੀ ਨਾ ਲਾਵਾਂ। ਤੂੰ ਆਪਣੀ ਜਾਤ ਨਹੀਂ ਵੇਚੇਂਗੀ।
ਮੇਰੀ ਗੱਲ ਸੁਣ, ਤੇਰਾ ਤਾਂ ਅੱਗੇ ਗਹਿਣਾ ਆਪਾਂ ਵੇਚਤਾ ਵਾ, ਮੇਰੇ ਕੋਲ ਤੇ ਬਣਿਆ ਹੀ ਨਹੀਂ।
ਚਲੋ ਜਾ।
ਤੁਹਾਨੂੰ ਤੇ ਇਹ ਨਹੀਂ ਸ਼ਰਮ ਆਈ ਵੀ ਮੈਂ ਉਹਨੂੰ ਟੋਪਸ ਦੇਣ ਲੱਗੀ ਆਪਣੇ ਲਾ ਕੇ।
ਓਏ ਮੇਰੀ ਗੱਲ ਸੁਣ ਆਪਣੇ ਕੰਮ ਨਾਲ ਮਤਲਬ ਰੱਖ। ਸ਼ਰਮ ਸ਼ਰਮ ਨਾ ਸੁਣਾਈ ਮੈਨੂੰ।
ਵੇਖੋ ਮੇਰੀ ਗੱਲ ਸੁਣੋ, ਜੇ ਉਹਦੀ ਸੱਸ ਨੂੰ ਪਤਾ ਲੱਗੇ ਵੀ ਟੋਪਸ ਪਾ ਕੇ ਗਈ ਆ ਤੇ ਦੂਜੇ ਨੂੰ ਕੁਛ ਨਹੀਂ ਪਾਇਆ।
ਸੁਣਾਓ। ਹਾਂ। ਹਾਂ। ਉਹਦੀ ਸੱਸ ਨੂੰ ਪਤਾ ਹੈ ਕਿ ਮੈਂ ਟਾਪਸ ਪਾਈ ਹਾਂ। ਮੈਂ ਟਾਪਸ ਸਿਮਰਤ ਨਹੀਂ ਤੇ ਉਹਦੀ ਸੱਸ ਨੂੰ ਪਤਾ ਹੈ।
ਬਸ ਗੱਲ ਖਤਮ ਕਰੋ, ਜੇ ਪਤਾ ਹੈ ਨਾ ਤੇ ਫਿਰ ਗੱਲ ਖਤਮ ਕਰੋ ਬਸ,
ਤੂੰ ਜ਼ਿਆਦਾ ਨਾ ਆਪ ਬਣ। ਬਸ।
ਤੁਸੀਂ ਤੇ ਸਾਡੀ ਗੱਲ ਸਮਝਣਾ ਹੀ ਨਹੀਂ ਚਾਹੁੰਦੇ।
ਇੱਥੇ ਨਹੀਂ ਕੁਛ ਮੁੱਕਣਾ।
ਮੈਂ ਨਹੀਂ ਸਮਝਦੀ।
ਤੁਹਾਡੇ ਨਾਲ ਮੱਥਾ ਲਾਉਣਾ ਪੰਜਾਸੀਆਂ ਦਾ ਘਾਟਾ।
ਮੈਨੂੰ ਬਿਲਕੁਲ ਨਾ ਸਮਝਾਈ।
ਸੀਮਾ ਇੱਧਰ ਆ ਜਾ।
ਹੁਣ ਕੀ ਆ ਜਾ, ਹੁਣ ਕੁਛ ਬਚਿਆ ਵਾ? ਮੈਨੂੰ ਤਾਂ ਅੱਗੇ ਨਜ਼ਰ ਆਉਣ ਦਿਆ ਵਾ, ਸਭ ਕੁਛ ਧੀਆਂ ਨੂੰ ਹੀ ਦੇਣਾ ਹੈ, ਨੂੰਹ ਵਾਸਤੇ ਤੇ ਕੱਖ ਨਹੀਂ ਬਚਣਾ।
ਤੈਨੂੰ ਕਿਹਾ ਨਾ ਕਲਪਣ, ਜੋ ਉਹਨਾਂ ਕਰਨਾ ਹੀ ਕਰਤਾ।
ਸ਼ੰਮੀ ਤਾਈ ਨੂੰ ਫੋਨ ਕੀਤਾ ਈ?
ਹਾਂਜੀ ਮੰਮੀ ਜੀ ਕਰਤਾ ਸੀ ਮੈਂ ਫੋਨ ਤਾਈ ਜੀ ਨੂੰ। ਮੰਮੀ ਕੋਈ ਕੰਮ ਹੈ ਤਾਈ ਜੀ ਨਾਲ ਤੁਹਾਨੂੰ?
ਸਾਰੀਆਂ ਗੱਲਾਂ ਤੈਨੂੰ ਦੱਸਣ ਦੀ ਜ਼ਰੂਰਤ ਨਹੀਂ ਆ। ਤੈਨੂੰ ਮੈਂ ਫੋਨ ਕਰਨ ਨੂੰ ਕਿਹਾ ਤਾਂ ਫੋਨ ਕਰ ਬਸ। ਅੱਗੇ ਨਹੀਂ ਬੋਲਣਾ ਕੁਛ।
ਤਾਈ ਨੂੰ ਬੁਲਾਣਾ? ਤਾਈ ਨੂੰ ਕਿਉਂ ਬੁਲਾਣਾ ਹੈਗਾ ਇਹਨਾਂ ਨੇ? ਸਭ ਠੀਕ ਹੋਵੇ ਤੇ ਸੀ। ਇਹਦੀ ਸੱਸ ਨੂੰ ਪੁੱਛਾਂ ਕੀ ਗੱਲ ਆ? ਪਰ ਸ਼ੰਮੀ ਆ ਜੇ ਉਹਨੂੰ ਹੀ ਪੁੱਛਦੀ ਮੈਂ।
ਹੈਂ? ਦਰਵਾਜ਼ਾ ਬੰਦ ਕਰਤਾ। ਮੰਮੀ ਜੀ?
ਸਿਮਰਤ? ਮੰਮੀ ਜੀ? ਹੈਂ, ਸਭ ਠੀਕ ਤੇ ਹੈਗਾ? ਦਰਵਾਜ਼ਾ ਹੀ ਬੰਦ ਕਰਤਾ। ਖੋਲਦੇ ਨਹੀਂ ਪਏ। ਰਣਜੀਤ? ਕਿੱਥੇ ਗਏ ਆ? ਯਾਰ। ਭੂਆ ਜੀ?
ਦੱਸ ਇਹ ਬੂਹਾ ਖੜਕਾਈ ਜਾਂਦੀ ਹੈ ਪਾਗਲ ਜੀ। ਪਤਾ ਨਹੀਂ ਇਹਨੂੰ ਬੂਹਾ ਖੜਕਾ ਕੇ ਮਿਲਣਾ। ਹੋਰ ਕਿਸੇ ਨੂੰ ਦੱਸਾਂ ਨਾ ਦੱਸਾਂ ਇਹਨੂੰ ਪਹਿਲਾਂ ਦੱਸ ਦੇਵਾਂ ਕੀ ਹੋਣ ਡਿਆ ਅੰਦਰ ਤੇ ਕੀ ਹੋਣ ਡਿਆ ਸਿਮਰਤ ਨੂੰ। ਹੈ? ਇਹ ਪਾਗਲ ਜੀ ਜਿੰਨਾ ਇਹਨੂੰ ਮੈਂ ਪਿੱਛੇ ਕਰਦੀ ਓਨਾ ਹੀ ਅੱਗੇ ਆਉਂਦੀ ਆ। ਬੂਹਾ ਢੋਇਆ ਢੁੱਬਿਆ ਰਹਿਣ ਦੇ ਤੂੰ ਆਪਣਾ ਕੰਮ ਕਰ ਜਿਹੜਾ ਕਰਨ ਡਈ ਐ। ਭੱਜੀ ਆਈ ਐ ਤੂੰ ਮੇਰੇ ਮਗਰ। ਇਹਨੂੰ ਦੱਸ ਲੋ ਕੀ ਹੁੰਦਾ ਪਿਆ ਅੰਦਰ। ਹੋਰ ਭਾਵੇਂ ਕਿਸੇ ਨੂੰ ਨਾ ਦੱਸੋ ਇਹਨੂੰ ਦੱਸ ਦਿਓ ਰਿਪੋਰਟ ਦਿਓ ਭੱਜੇ ਫਿਰੂਗੀ ਫਿਰ। ਤੂੰ ਆਪਣਾ ਕੰਮ ਕਰੀ ਜਾ।
ਮੈਂ ਇੱਧਰ ਬੈਠੀ ਹੋਈ ਆ ਇੱਧਰ ਆ।
ਭੂਆ ਜੀ ਮੇਰੀ ਗੱਲ ਸੁਣੋ। ਉਹਨਾਂ ਨੇ ਕਿਉਂ ਦਰਵਾਜ਼ਾ ਕਿਉਂ ਢੋਇਆ ਮੰਮੀ ਜੀ ਨੇ?
ਮੈਨੂੰ ਤੇ ਆਪ ਨਹੀਂ ਪਤਾ। ਆ ਨਾਲੇ ਆ ਨਾਲੇ ਕੀ ਕਹਿਣ ਦੇ ਤਾਈ ਨੂੰ ਬੁਲਾਓ।
ਤੇ ਮੈਨੂੰ ਤੇ ਆਹੋ ਮੈਨੂੰ ਕਹਿੰਦੇ ਤਾਈ ਆਪਣੀ ਨੂੰ ਫੋਨ ਕਰ। ਭੂਆ ਜੀ ਮੈਂ ਪੁੱਛਿਆ ਵੀ ਕੀ ਗੱਲ ਆ ਤਾਈ ਜੀ ਨਾਲ ਕੋਈ ਕੰਮ ਆ?
ਹੂੰ ਹੂੰ।
ਕੀ ਕਹਿਣਾ ਤਾਈ ਜੀ ਨੂੰ? ਤੇ ਕਹਿੰਦੇ ਤੈਨੂੰ ਜਿੰਨਾ ਕਹਿੰਨੀ ਤੂੰ ਓਨਾ ਕਰ ਤੂੰ ਪਿਓ ਦੇ ਪਿਓ ਨੂੰ ਫੜਦੀ ਆਂ।
ਮੇਰੀ ਗੱਲ ਸੁਣ।
ਹੋਇਆ ਕੀ ਆ?
ਮੈਨੂੰ ਤੇ ਆਪ ਨਹੀਂ ਪਤਾ।
ਤੇ ਸਿਮਰਤ ਵੀ ਅੰਦਰ ਆ।
ਆਹੋ ਬਸ ਸਵੇਰ ਦੀ ਇੱਧਰ ਉੱਧਰ ਭੱਜਣ ਨੱਸਣ ਡਈ ਆ। ਮੈਂ ਦੋ ਵਾਰੀ ਬੁਲਾਇਆ ਵੀ ਤੇਰੀ ਸੱਸ ਨੂੰ ਕਿ ਭੈਣ ਜੀ ਕੀ ਗੱਲ ਦੱਸੋ ਮੈਨੂੰ। ਕਦੇ ਕੋਈ ਗੱਲ ਨਹੀਂ ਤੁਸੀਂ ਬੈਠੋ।
ਭੂਆ ਜੀ ਕਿਤੇ ਸਿਮਰਤ ਤੇ ਨਹੀਂ ਢਿੱਲੀ ਮੱਠੀ? ਕਿਤੇ ਖੁਸ਼ਖਬਰੀ ਤੇ ਨਹੀਂ ਆਉਣ ਵਾਲੀ ਸਾਡੇ ਘਰ?
ਪੁੱਤ ਇਹ ਤਾਂ ਮੈਨੂੰ ਕੁਝ ਪਤਾ ਨਹੀਂ ਬਾਕੀ ਸਿਮਰਤ ਨੇ ਮੈਨੂੰ ਸਵੇਰ ਦੀ ਵੇਖੀ ਹੈਗੀ।
ਸਿਮਰਤ ਭੂਆ ਜੀ ਅੰਦਰ ਹੀ ਆ ਤਾਂ ਹੀ ਤੇ ਕਹਿਣ ਡਈ ਆ ਕਿ ਮੰਮੀ ਜੀ ਨੇ ਵੀ ਅੰਦਰ ਵੜ ਕੇ ਬੂਹਾ ਢੋ ਲਿਆ ਵਾ। ਉੱਤੋਂ ਮੈਨੂੰ ਕਹਿਣ ਡੇ ਆ ਵੀ ਤਾਈ ਆਪਣੀ ਨੂੰ ਫੋਨ ਕਰ। ਤਾਈ ਜੀ ਤੁਹਾਨੂੰ ਪਤਾ ਦਾਈ ਦਾ ਕੰਮ ਜਾਣਦੇ ਆ।
ਪਰ ਨਹੀਂ ਇਹਨਾਂ ਨੇ ਤੇ ਖੜਨਾ ਸਿਮਰਤ ਨੂੰ ਹਸਪੀਟਲ ਹੀ ਆ ਪਰ ਕੁਝ ਪਤਾ ਤੇ ਲੱਗੇ। ਚੱਲ ਤੇਰੀ ਸੱਸ ਕੋ ਮੈਂ ਜਾਵਾਂ ਕਿ ਨਾ ਜਾਵਾਂ?
ਭੂਆ ਜੀ ਆ ਜਿਹੜੀਆਂ ਸਿਆਣੀਆਂ ਜਨਾਨੀਆਂ ਹੁੰਦੀਆਂ ਵਾ ਨਾ ਮੇਰੀ ਸੱਸ ਵਰਗੀਆਂ ਆ ਬੜੇ ਪਰਦੇ ਰੱਖਦੀਆਂ ਵਾ। ਪਹਿਲੇ ਕਹਿ ਦਿੰਦੀਆਂ ਵਾ ਆਪਾਂ ਹਸਪੀਟਲ ਖੜਨਾ ਆਪਣੀ ਨੂੰਹ ਨੂੰ ਹਸਪੀਟਲ ਖੜਨਾ ਤੇ ਐਂਡ ਤੇ ਕੇਸ ਨਾ ਘਰੇ ਕਰਾ ਦਿੰਦੀਆਂ ਹੁੰਦੀਆਂ ਦਾਈ ਕੋ।
ਨਹੀਂ ਉਹ ਛੱਡ ਸਿਮਰਤ ਵੀ ਸਾਡੀ ਤੇ ਆਪਣੀ ਆ ਪਰ ਤੇਰੀ ਸੱਸ ਕੋ ਗੱਲ ਕਰੇ ਮੇਰੇ ਨਾਲ ਤਦ ਆ ਨਾ ਹੁਣ ਰਮਾਨ ਨਾਲ ਅੰਦਰ ਬੈਠੀ ਆ ਮੈਂ ਸਵੇਰ ਦਾ ਤਿੰਨ ਚਾਰ ਵਾਰੀ ਬੁਲਾਇਆ ਤੇ ਬੁਲਾਉਂਦੀ ਨਹੀਂ ਪਈ ਬਸ ਰਸੋਈ ਚ ਆਂਦੀ ਓ ਦੁੱਧ ਪਾਉਂਦੀ ਓ ਉੱਤੇ ਦੇਸੀ ਘਿਓ ਦੇ ਦੋ ਚਮਚੇ ਪਾਉਂਦੀ ਤੇ ਚਲੇ ਜਾਂਦੀ।
ਹੈਂ? ਭੂਆ ਜੀ ਕਿਤੇ ਸਿਮਰਤ ਨਹੀਂ ਢਿੱਲੀ ਮੱਠੀ ਹੈਗੀ?
ਪੁੱਤਰ ਜੇ ਇਹੋ ਜਿਹੀ ਗੱਲ ਹੁੰਦੀ ਤੇ ਤੇਰੀ ਮੰਮੀ ਨੇ ਮੈਨੂੰ ਦੱਸ ਹੀ ਦੇਣਾ ਸੀ। ਅਕਸਰ ਮੈਂ ਵੀ ਉਹਦੀ ਕੁਝ ਲੱਗਦੀ ਆ। ਤੇ ਬਾਕੀ ਜੇ ਇਹੋ ਜਿਹੀ ਗੱਲ ਹੁੰਦੀ ਤੇ ਸਾਹਿਲ ਤੇ ਰਣਜੀਤ ਨੇ ਕਿਉਂ ਜਾਣਾ ਸੀ?
ਸਹੀ ਗੱਲ ਹੈ ਭੂਆ ਜੀ।
ਉਹ ਹਰੇ ਕਹਿਣ ਡੇ ਸੀ ਅੱਜ ਸਾਈਆਂ ਦਾ ਕੰਮ ਹੈਗਾ।
ਨਹੀਂ ਨਹੀਂ ਭੂਆ ਜੀ ਉਹ ਤੇ ਕਿੰਨੀ ਦੇਰ ਦੇ ਗਏ ਆ। ਤੇ ਆ ਮੰਮੀ ਜੀ ਨੇ ਮੈਨੂੰ ਹੁਣ ਕਿਹਾ ਵਾ ਵੀ ਆਪਣੀ ਤਾਈ ਨੂੰ ਫੋਨ ਕਰਕੇ ਤੇ ਇੱਥੇ ਸੱਦ। ਉਹਨਾਂ ਨੂੰ ਤਾਂ ਗਿਆ ਨੂੰ ਬਹੁਤ ਟਾਈਮ ਹੋ ਗਿਆ ਹੈ। ਮੈਨੂੰ ਆਪ ਨਹੀਂ ਸਮਝ ਲੱਗਣ ਦੀ ਭੂਆ ਜੀ ਕੀ ਚੱਕਰ ਹੈਗਾ ਵਾ।
ਚੱਲ ਜੇ ਤੇਰੀ ਮੰਮੀ ਬਾਹਰ ਆਂਦੀ ਨਾ ਤੇ ਮੈਂ ਪੁੱਛਦੀ ਉਹਨੂੰ ਆਹ ਤੁਰੀ ਤੇ ਆਣ ਡਈ ਓ।
ਭੂਆ ਜੀ, ਜੇ ਇਹੋ ਜਿਹੀ ਕੋਈ ਗੱਲ ਹੁੰਦੀ ਨਾ, ਸਿਮਰਤ ਨੇ ਮੈਨੂੰ ਉਸੇ ਵੇਲੇ ਆਵਾਜ਼ ਮਾਰਨੀ ਹੈ। ਉਹ ਮੇਰੀ ਭੈਣ ਜੋ ਹੋਈ, ਉਹਨੇ ਤੇ ਉਸੇ ਵੇਲੇ ਕਹਿਣਾ ਦੀਦੀ ਇੱਧਰ ਆ।
ਪੁੱਤਰ। ਹਾਂ ਉਸੇ ਵਕਤ ਹੀ ਕਹਿ ਦੇਣਾ ਚੁੱਪ ਕਰ ਜਾ। ਆਜੋ ਭੈਣ ਜੀ ਨਾ ਕਹੋ ਆਜੋ ਬੈਠੋ।
ਮੰਮੀ ਜੀ, ਮੈਂ ਕਦੋਂ ਦੀ ਬੂਹਾ ਖੜਕਾਉਣ ਡਈ ਆ, ਤੁਸੀਂ ਦਰਵਾਜ਼ਾ ਹੀ ਨਹੀਂ ਖੋਲਿਆ।
ਉਤਰਾ ਹੀ ਨਹੀਂ ਖੋਲਿਆ ਮੈਂ।
ਕੱਪੜੇ ਬਦਲਣ ਦੇ ਸੀ।
ਹਾਂ।
ਮੰਮੀ ਜੀ, ਸਿਮਰਤ ਠੀਕ ਹੈਗੀ ਹੈ ਨਾ?
ਹਾਂ ਠੀਕ ਹੈ ਠੀਕ।
ਹਾਂ ਭੈਣ ਜੀ ਮੈਂ ਇਹੋ ਹੀ ਗੱਲ ਪੁੱਛਣੀ ਸੀ ਕਿ ਸਿਮਰਤ ਠੀਕ ਹੈ ਸਵੇਰ ਦੀ ਵਿਖੀ ਨਹੀਂ ਤੁਸੀਂ ਆਂਦੇ ਜਾਂਦੇ ਜੇ ਮਿੰਟ ਬਾਅਦ ਬੂਹਾ ਢੋ ਲੈਂਦੇ ਜੇ।
ਨਹੀਂ ਵੈਸੇ ਹੀ ਲੰਮੀ ਪਈ ਹੈ ਠੀਕ ਹੈ।
ਅੱਛਾ ਅੱਛਾ ਠੀਕ ਹੈ ਕਿ
ਹਾਂ ਮੈਂ ਤੇ ਵੇਖਿਆ ਵੀ ਤੁਸੀਂ ਨੀ ਮੈਨੂੰ ਨਜ਼ਰ ਆਏ ਤੇ ਮੈਂ ਕਿਹਾ ਤੁਸੀਂ ਆਖਣ ਡੇ ਜਾਣਾ ਜਾਣਾ ਤੇ ਮੈਂ ਕਿਹਾ ਤੇ ਚਲੇ ਤੇ ਨਹੀਂ ਗਏ।
ਨਹੀਂ ਨਹੀਂ ਭੈਣ ਜੀ ਉਹ ਤਾਂ ਉਤਨਾ ਮੈਂ ਚਲੀ ਜਾਣਾ ਸੀ ਅੱਜ। ਰਾਤੀ ਤੁਹਾਡੇ ਮੈਂ ਗੱਲ ਤੇ ਕੀਤੀ ਸੀ ਤੇ ਤੁਸੀਂ ਮੈਨੂੰ ਆਪ ਹੀ ਤੇ ਕਿਹਾ ਸੀ ਰੋ ਭੈਣ ਜੀ ਦੋ ਚਾਰ ਦਿਨ ਫਿਰ ਮੈਂ ਰਹਿ ਪਈ।
ਨਹੀਂ ਮੈਂ ਆਖਿਆ ਘਰੇ ਜਾਣਾ ਵਾ ਤੇ ਚਲੇ ਗਏ ਹੋਣੇ ਆ ਤੇ ਮੈਂ ਵੇਖਾਂ ਤੇ ਮੈਨੂੰ ਇੱਥੇ ਨਜ਼ਰ ਆਇਆ ਤਾਂ ਮੈਂ ਆਈ ਆ ਤੇ ਜਾਣਾ ਨਹੀਂ ਫਿਰ ਹੁਣ ਰਹਿਣਾ ਤੁਸੀਂ?
ਹਾਂਜੀ ਭੈਣ ਜੀ ਤੁਸੀਂ ਦੱਸੋ, ਜੇ ਤੁਸੀਂ
ਮੈਂ ਤੇ ਹੋ ਆਉਣਾ ਸੀ ਤੇ ਹੋ ਆਉਣਾ ਹੋ ਆਉਣਾ ਸੀ ਤੁਸੀਂ।
ਨਹੀਂ ਨਹੀਂ ਭੂਆ ਜੀ, ਤੁਸੀਂ ਰਹੋ ਇੱਕ ਦੋ ਦਿਨ, ਤੁਸੀਂ ਕਿਹੜਾ ਰੋਜ਼ ਤੁਰੇ ਜੇ? ਆ ਪਤਾ ਨਹੀਂ ਕਿੰਨੇ ਚਿਰ ਪਿੱਛੋਂ ਤੁਸੀਂ ਇੱਕ ਅੱਧਾ ਦਿਨ ਮੇਰੇ ਕੋਲ ਰਹੇ ਜੇ। ਰਹੋ ਹੁਣ ਆਰਾਮ ਨਾਲ ਤੁਸੀਂ।
ਤੇ ਤੂੰ ਚਲੀ ਜਾ ਭੂਆ ਦੇ ਨਾਲ ਭੂਆ ਦੇ ਕੋਲ ਉੱਥੇ ਰਹਿ ਲਾ। ਤੂੰ ਚੱਲ ਜਾ ਆਹੋ।
ਮੰਮੀ ਜੀ, ਇਹ ਗੱਲ ਤੁਸੀਂ ਕਹਿਣ ਦੇ ਜੇ ਮੈਨੂੰ?
ਲੈ ਹੋਰ ਕਿੰਨੇ ਕਹਿਣੀ ਮੈਂ ਹੀ ਕਹਿਣੀ ਆ। ਤੈਨੂੰ ਸੁਪਨਾ ਆਉਣ ਡਿਆ ਵਾ? ਮੈਂ ਕਹਿਣ ਡਈ ਆ ਵੀ ਤੂੰ ਭੂਆ ਜੀ ਨੂੰ ਕਹਿਣ ਡਈ ਆ ਤੇ ਭੂਆ ਜੀ ਦੇ ਨਾਲ ਤੂੰ ਚੱਲ ਜਾ ਦੋ ਦਿਨ ਉੱਥੇ ਰਹਿ ਆਵੀਂ।
ਪਰ ਭੈਣ ਜੀ ਸਿਮਰਤ ਨੂੰ ਐਸਾ ਹਾਲਤ ਵਿੱਚ ਛੱਡ ਕੇ ਕਿਤਨਾ ਜਾਵੇ ਘਰ ਸੌ ਕ- ਤੁਹਾਨੂੰ ਪਤਾ ਛਿਲੇ ਵਾਲੇ ਘਰ 'ਚ ਕਿੰਨੇ ਕੰਮ ਹੁੰਦੇ ਆ।
ਕੋਈ ਨਹੀਂ ਆਪਾਂ ਉਦੋਂ ਫੋਨ ਕਰ ਦਾਂਗੇ ਅਜੇ ਤੇ ਕੋਈ ਗੱਲ ਨਹੀਂ ਹੈਗੀ ਇਹੋ ਜੀ। ਉਦੋਂ ਮੈਂ ਇਹਨੂੰ ਸੱਦ ਲੂੰਗੀ ਫੋਨ ਕਰਕੇ ਉਸੇ ਵੇਲੇ ਇਹਨੇ ਆ ਜਾਣਾ ਇਹਨੇ ਕਿਹੜਾ ਉੱਥੇ ਰਹਿਣਾ।
ਮੰਮੀ ਜੀ, ਮੈਂ ਨਹੀਂ ਏਦਾਂ ਜਾਣਾ ਹੈਗਾ ਸਿਮਰਤ ਨੂੰ ਛੱਡ ਕੇ। ਉਹ ਤੇ ਮਿੰਟ ਮਿੰਟ ਤੇ ਮੇਰੇ ਕੋਲ ਕਦੀ ਕੋਈ ਚੀਜ਼ ਮੰਗਦੀ ਹੈ ਤੇ ਕਦੀ ਕੋਈ ਚੀਜ਼ ਮੰਗਦੀ ਹੈ। ਉਹ ਮੈਨੂੰ ਜਾਣ ਦੇਣ ਡਈ ਹੈ, ਤੁਸੀਂ ਆਪਣੇ ਕੋਲੋਂ ਕਹੀ ਜਾਣ ਡੇ ਜੇ ਦੱਸ।
ਮੈਂ ਤਾਂ ਹੀ ਆਪਣੇ ਕੋਲ ਕਹਿਣਾ ਵੀ ਭੂਆ ਨੇ ਜਾਣਾ ਤੇ ਤੂੰ ਆਨੀ ਭੂਆ ਜੀ ਰਵੋ ਤੇ ਉਹਨਾਂ ਦਾ ਜਾਣਾ ਜ਼ਰੂਰੀ ਆ ਵੀ ਘਰ ਵੀ ਫਿਰ ਚੱਕਰ ਲੱਗਣਾ ਚਾਹੀਦਾ। ਤੇ ਮੈਂ ਤੂੰ ਵੀ ਚੱਲ ਜਾ ਨਾਲ ਹੀ ਫਿਰ।
ਚੱਲ ਕੋਈ ਗੱਲ ਨਹੀਂ
ਨਹੀਂ ਜਾਣਾ ਤੇ ਤੇਰੀ ਮਰਜ਼ੀ।
ਭਾਬੀ ਹੈਗੀ ਆ ਘਰੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭੈਣ ਜੀ ਮੈਂ ਚਲੀ ਜਾਨੀ ਆ ਤੇ ਕੋਈ ਗੱਲ ਤੂੰ ਆਪਣਾ ਘਰ ਵੇਖ।
ਭੂਆ ਜੀ, ਰਹਿ ਜਾਓ ਹਾਂ ਇੱਕ ਅੱਧਾ ਦਿਨ, ਕਿਹੜਾ ਰੋਜ਼ ਘਰਾਂ ਚੋਂ ਨਿਕਲਿਆ ਜਾਂਦਾ ਵਾ, ਐਵੇਂ ਬਸ ਮੈਂ ਚੱਲ ਜੰਨੀ ਮੈਂ ਚੱਲ ਜੰਨੀ।
ਸਹੀ ਗੱਲ ਹੈ ਮੈਨੂੰ ਪਤਾ ਤੂੰ ਕਿਉਂ ਕਹਿਣ ਡਈ ਆਂ। ਤੂੰ ਐਸੇ ਕਰਕੇ ਕਹਿਣ ਡਈ ਨਾ ਕਿ ਘਰ ਖੁਸ਼ੀ ਆਉਣ ਵਾਲੀ ਆ ਤੇ ਮੇਰੇ ਭੂਆ ਜੀ ਵੀ ਇੱਥੇ ਹੋਣ।
ਉਹ ਫੇਰ ਆ ਜਾਣਗੇ ਉਹਨਾਂ ਨੂੰ ਪੱਕਾ ਥੋੜੀ ਕਹਿੰਦੀ ਵੀ ਚੱਲ ਜਾਓ ਜਾ ਕੇ ਚੱਕਰ ਲਾ ਕੇ ਫੇਰ ਆ ਜਾਣਗੇ।
ਚਲੋ ਮੰਮੀ ਜੀ ਕੋਈ ਗੱਲ ਨਹੀਂ, ਉਹ ਨਾ ਵੇਖ ਲੈਂਦੇ ਆਪਣੀ ਮਰਜ਼ੀ, ਆਪਾਂ ਥੋੜਾ ਇਦਾਂ ਕਹਿੰਦੇ ਚੰਗੇ ਲੱਗਦੇ ਦੱਸ।
ਚਲੋ ਕੋਈ ਗੱਲ
ਚੱਲ ਕੋਈ ਗੱਲ ਨੀ।
ਸਾਰੇ ਪਾਸੇ ਪੁੱਤ ਆਪ ਹੀ ਵੇਖਣੇ ਹੁੰਦੇ ਆ ਨਾ ਉਹ ਆਏ ਕਿੱਦਣ ਦੇ ਉਧਰ ਵੀ ਜਾਣਾ ਜ਼ਰੂਰੀ ਆ। ਤਾਂ ਜੇ ਤੇ ਕੋਈ ਗੱਲਬਾਤ ਨਹੀਂ ਹੈਗੀ ਇੱਕ ਚੱਕਰ ਲਾ ਕੇ ਆ ਜਾਂਦੇ ਲੱਗ ਜਾਣਾ ਸੀ, ਫਿਰ ਜੇ ਕੋਈ ਗੱਲਬਾਤ ਹੋ ਗਈ ਫਿਰ ਜਾਇਆ ਨਹੀਂ ਜਾਣਾ।
ਆਹ, ਮੇਰੀ ਗੱਲ ਸੁਣ ਤੂੰ ਐਵੇਂ ਕਹੀ ਜਾਂਦੀ ਆ। ਮੈਨੂੰ ਤਾਂ ਇੰਜ ਲੱਗਦਾ ਕਿ ਤੇਰੀ ਸੱਸ ਨਾ ਬਹਾਨੇ ਬਹਾਨੇ ਨਾ ਮੈਨੂੰ ਭੇਜਣਾ ਚਾਹੁੰਦੀ ਹੈ ਤੇ ਮੈਂ ਰਹਿ ਕੇ ਇੱਥੇ ਕੀ ਕਰਨਾ?
ਨਹੀਂ ਨਹੀਂ ਭੂਆ ਜੀ ਇਦਾਂ ਦੀ ਕੋਈ ਗੱਲ ਨਹੀਂ ਆ। ਆਹ ਨਾ ਮੰਮੀ ਇਦਾਂ ਦੇ ਹੀ ਹੈਗੇ ਆ। ਇਹਨਾਂ ਨੇ ਕਹਿਣਾ ਕੁਝ ਹੁੰਦਾ ਵਾ ਤੇ ਕਹਿ ਕੁਝ ਦਿੰਦੇ ਆ। ਲੈ, ਭਲਾ ਉਹਨਾਂ ਨੂੰ ਕਾਹਦੀ ਦਿੱਕਤ ਆ ਤੁਹਾਡੇ ਇੱਥੇ ਰਹਿਣ 'ਚ? ਉਹਨਾਂ ਨੂੰ ਨਹੀਂ ਪਤਾ ਵੀ ਕਦੀ ਤੁਸੀਂ ਰਹਿਣ ਹੀ ਨਹੀਂ ਆਏ। ਆ ਪਹਿਲੀ ਵਾਰ ਮੇਰੇ ਕੋਲ ਕਿਤੇ ਰਹੇ ਜੇ ਇੱਕ ਦੋ ਦਿਨ। ਮੈਂ ਪਤਾ ਭੂਆ ਜੀ ਕਿੰਨੀ ਖੁਸ਼ ਆ। ਨਾਲੇ ਵੇਖੋ, ਸਿਮਰਤ ਦਾ ਤੇ ਹੁਣ ਟਾਈਮ ਆਉਣ ਹੀ ਵਾਲਾ ਵਾ। ਤੇ ਸਿਆਣੇ ਬੰਦੇ ਘਰ 'ਚ ਦੋ ਤਿੰਨ ਤੇ ਚਾਹੀਦੇ ਆ ਨਾ।
ਵੇਖ ਪੁੱਤ
ਹਸਪੀਟਲ ਰੋਟੀ ਪਾਣੀ ਵੀ ਜਾਣਾ ਵਾ।
ਤੇਰੀ ਸਾਰੀ ਗੱਲ ਠੀਕ ਆ। ਜੇ ਤੇਰੀ ਸੱਸ ਮੈਨੂੰ ਜਾਂਦਿਆਂ ਤੱਕ ਰੋਕ ਲਏਗੀ ਨਾ ਤੇ ਮੈਂ ਰੁਕ ਜਾਵਾਂਗੀ ਨਹੀਂ ਤਾਂ ਪੁੱਤ ਮੈਨੂੰ ਜਾਣ ਦਵੇ
ਭੂਆ ਜੀ, ਤੁਹਾਡੀ ਧੀ ਵੀ ਕੋਈ ਚੀਜ਼ ਆ ਕਿ ਤੁਸੀਂ ਬਸ ਉਹਨਾਂ ਦੇ ਕਹਿਣ ਤੇ ਚੱਲਣਾ ਵਾ।
ਪੁੱਤ ਇਸ ਵਕਤ ਤਾਂ ਮੈਨੂੰ ਉਹਨਾਂ ਦੇ ਕਹਿਣ ਤੇ ਚੱਲਣਾ ਪੈਣਾ ਨਾ। ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰ। ਮੇਰੀ ਸਿਆਣੀ ਧੀ ਜੋ ਉਹ ਕਹਿੰਦੇ ਆ, ਮੈਨੂੰ ਕਰਨ ਦੇ। ਅੱਜ ਮੈਨੂੰ ਜਾਣ ਦੇ। ਫਿਰ ਸੱਦੇਗੀ ਫਿਰ ਮੈਂ ਆ ਜਾਵਾਂਗੀ।
ਦੱਸ ਕਿੱਡੀ ਢੀਠ ਹੈ। ਇਹਨੂੰ ਬਹਾਨੇ ਆਨੇ ਨਾਲ ਘੱਲਣ ਡਈ ਪਈ ਆਪਣੇ ਘਰ ਦਾ ਤੇ ਇਹ ਆਪੇ ਹੀ ਆਂਦੀ ਸੀ ਮੈਂ ਜਾਣਾ ਹੈ ਹੈਂ। ਹੁਣ ਢੀਠ ਹੋ ਕੇ ਤੇ ਉਹਦੇ ਬਹਿ ਗਈ ਆ। ਜੇ ਮੈਂ ਪੁੱਛਿਆ ਤੇ ਆਂਦੀ ਵੇ ਤੇ ਉਧਰ ਸ਼ੰਮੀ ਆ। ਨਾ ਜਾਓ ਭੂਆ ਜੀ, ਨਾ ਜਾਓ ਭੂਆ ਜੀ, ਉਹਨੂੰ ਬਦੋ ਬਦੀ ਰੱਖਣ ਡਈ ਆ। ਹੈਂ, ਮੇਰੇ ਕਹਿਣ ਦਾ ਕੋਈ ਅਸਰ ਹੀ ਨਹੀਂ ਹੋਣ ਡਿਆ। ਢੀਠਾਂ ਵਾਂਗੂ ਬੈਠੀ ਇੱਥੇ ਆ ਕੇ। ਪਤਾ ਨਹੀਂ ਇਹਨੇ ਕੀ ਲ- ਕਰਨਾ ਇਹਨਾਂ ਨੇ ਕੀ ਨਹੀਂ।
ਆ ਭੈਣ ਕੀ ਬੰਦਾ ਵਾ?
ਸਤਿ ਸ੍ਰੀ ਅਕਾਲ ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਭੈਣ ਮੈਂ ਤੇ ਕੱਲ੍ਹ ਪਰਸੋਂ ਗਈ ਆ ਤੇ ਐਡੀ ਛੇਤੀ ਮੈਨੂੰ ਤੂੰ ਫੇਰ ਕਿਉਂ ਬੁਲਾ ਲਿਆ? ਐਡਾ ਕਿਹੜਾ ਕੰਮ ਪੈ ਗਿਆ?
ਤੂੰ ਚੁੱਪ ਕਰਕੇ ਇੱਧਰ ਆ, ਇੱਧਰ ਆ ਤੂੰ ਤੂੰ ਅੰਦਰ ਆ ਗਾ, ਅੰਦਰ ਆ ਤੈਨੂੰ ਮੈਂ
ਸੁੱਖ ਹੋਵੇ ਸਹੀ ਮੈਂ ਮੈਂ ਤਾਂ ਭੱਜੀ ਆਈ ਆ।
ਤਾਈ ਜੀ ਤਾਈ ਜੀ।
ਦੱਸਾਂ।
ਮੈਨੂੰ ਦੱਸ ਤੇ ਸਹੀ ਐਡੀ ਛੇਤੀ ਮੈਂ ਤੇ ਕੋਈ ਭੱਜੀ ਆਈ ਮੈਂ ਆਖਿਆ ਜੇ ਕੱਲ੍ਹ ਪਰਸੋਂ ਤੇ ਆਈ ਆ ਐਡੀ ਕੀ ਜ਼ਰੂਰਤ ਪੈ ਗਈ ਭੈਣ ਨੂੰ ਜਿਹੜਾ ਛੇਤੀ ਛੇਤੀ ਬੁਲਾ ਲਿਆ ਮੈਨੂੰ।
ਜ਼ਰੂਰਤ ਕੀ ਪੈਣੀ ਸੀ? ਰਾਤ ਦੀ ਸਿਮਰਤ ਨਹੀਂ ਹੈਗੀ ਠੀਕ, ਤੇ ਉਹਨੂੰ ਵੇਖ ਜਾ ਕੇ ਜਰਾ, ਉਹਨੂੰ ਪੁੱਛ ਕੀ ਹੁੰਦਾ ਤੇ ਕੀ ਨਹੀਂ।
ਅੱਛਾ।
ਮੈਂ ਪੁੱਛਦੀ ਨਹੀਂ ਹੈਗੀ, ਤੂੰ ਪੁੱਛ ਆਪ।
ਮੈਂ ਤੇ ਭੈਣ ਡਰ ਹੀ ਗਈ ਹਾਂ।
ਨਹੀਂ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਆ।
ਆ ਪੁੱਤ ਲੱਗ ਤਾਂ ਲ- ਲਾਗੇ ਨਾ ਸਰ੍ਹਾਣੇ ਲਾ ਲਾ।
ਕੀ ਹਿਸਾਬ ਕਿਤਾਬ ਆ?
ਮੇਰੀ ਗੱਲ ਸੁਣ ਭੈਣ, ਟਾਈਮ ਆ ਗਿਆ ਹੁਣ, ਆਪਾਂ ਨੂੰ ਕੁੜੀ ਨੂੰ ਹਸਪੀਟਲ ਖੜਨਾ ਪੈਣਾ ਤੇ ਛੇਤੀ ਕਰੋ, ਇਹਨੂੰ ਲੈ ਕੇ ਜਾਈਏ।
ਹੂੰ। ਫਿਰ ਉਹ ਮੁੰਡਿਆਂ ਨੂੰ ਤਾਂ ਫੋਨ ਕਰਾਂ ਮੈਂ।
ਹਾਂ, ਮੁੰਡਿਆਂ ਨੂੰ ਫੋਨ ਕਰ ਤੇ ਉਹਨਾਂ ਨੂੰ ਕਹੋ ਵੀ ਤੁਰੋ ਗੱਡੀ ਗੁੱਡੀ ਲਿਆਓ ਤੇ ਖੜੀਏ ਇਹਨੂੰ।
ਚਲ ਠੀਕ ਆ।
ਭੈਣ ਜੀ ਛੇਤੀ ਕਰ, ਮੁੰਡਿਆਂ ਨੂੰ ਸੱਦ ਗੱਡੀ ਗੁੱਡੀ ਲਿਆਉਣ, ਇੰਨਾ ਆਪਣੇ ਕੋਲ ਟਾਈਮ ਨਹੀਂ ਹੈਗਾ।
ਨਾ ਮੇਰੀ ਸੁਣ ਗੱਲ, ਮੁੰਡਿਆਂ ਤੋਂ ਮੈਂ ਕਰ ਦੂੰ ਫੋਨ ਤੇ ਇਹਦੀ ਭੂਆ ਦਾ ਮੈਂ ਕੀ ਕਰਾਂ ਹੁਣ?
ਭੈਣ ਮੇਰੀ ਸੁਣ ਗੱਲ, ਤੂੰ ਸ਼ੁਦੈਣ ਹੋ ਗਈ ਆ, ਭੂਆ ਦਾ ਕੀ ਕਰਨਾ? ਭੂਆ ਦੀ ਵੀ ਧੀ ਆ, ਨਾਲ ਜਾਊਗੀ ਤੇ ਤੂੰ ਹੋਰ ਕੀ ਭੂਆ ਦਾ ਕਰ ਦੇਣਾ, ਦੱਸ ਮੈਨੂੰ ਇਹ ਗੱਲ।
ਨਾਲ ਜਾਊਗੀ ਉੱਥੇ ਇੰਨੇ ਜਣਿਆਂ ਨੂੰ ਜਾਣ ਦੇਣਾ ਵਾ? ਤੂੰ ਵੀ ਕਮਲੀਆਂ ਹੀ ਮਾਰਦੀ ਆਪਣੀਆਂ।
ਮੇਰੀ ਮੇਰੀ ਸੁਣ ਭੈਣ ਗੱਲ, ਤੈਨੂੰ ਤਾਂ ਪੇਕਿਆਂ ਨੂੰ ਫੋਨ ਕਰਨਾ ਚਾਹੀਦਾ। ਇਸ ਟਾਈਮ ਤੇ ਮਾਂ ਪਿਓ ਹੋਣਾ ਵੀ ਬੜਾ ਜ਼ਰੂਰੀ ਆ, ਉਹਨਾਂ ਦੀ ਧੀ ਆ।
ਮੇਰੀ ਸੁਣ ਗੱਲ, ਸਾਡਾ ਕੰਮ ਟਾਈਮ ਤੇ ਅਸੀਂ ਆਪਣਾ ਕੰਮ ਵੇਖਣਾ ਕਿ ਪੇਕਿਆਂ ਨੂੰ ਉੱਥੇ ਜਾ ਕੇ ਫੋਨ ਕਰ ਲਾਂਗੇ ਪੇਕਿਆਂ ਨੂੰ।
ਫੋਨ ਕਰ ਲਿਓਗੇ ਤੇ ਤੁਹਾਡਾ ਕੀ ਵਿਗੜ ਚੱਲਿਆ?
ਹਸਪਤਾਲ ਹਸਪਤਾਲ ਚੱਲ ਜਾਂਗੇ ਨਾ ਤਾਂ ਉੱਥੇ ਜਾ ਕੇ ਕਰ ਲਾਂਗੇ ਫੋਨ। ਏਡੀ ਉਹਨੂੰ ਕਾਹਲੀ ਖੜੀ ਹੈ ਕਿ ਉਹਨਾਂ ਨੂੰ ਫੋਨ ਕਰੀਏ?
ਚੱਲ ਭੈਣ ਤੇਰੀ ਮਰਜ਼ੀ, ਚੱਲ ਕਰ ਫੋਨ, ਜਿਸ ਤਰ੍ਹਾਂ ਤੂੰ ਰਾਜੀ ਉਸ ਤਰ੍ਹਾਂ।
ਆਹ ਮੁੰਡਿਆਂ ਨੂੰ ਕਰਦੀ ਆ, ਮੁੰਡੇ ਆ ਜਾਣ ਬਸ।
ਕਿਤੇ ਨਾ ਐਡਾ ਦਿਮਾਗ ਇਹਦਾ ਫਿਰਿਆ ਈ ਵੀ ਦੱਸ ਨਿਆਣੀ ਦਾ ਮਾਂ ਪਿਓ ਆ, ਅਗਲਿਆਂ ਨੂੰ ਤਾਂ ਕਿੰਨਿਆਂ ਚਾਅ ਹੋਣਾ, ਫਿਕਰ ਹੋਣਾ, ਸਾਡੀ ਧੀ ਨਹੀਂ ਢਿੱਲੀ, ਤੇ ਇਹ ਆਂਦੀ ਹੈ ਮੈਂ ਭੂਆ ਦਾ ਕੀ ਕਰਾਂ, ਜਿਹੜੀ ਆਈ ਉਹਨੂੰ ਡਈ ਆ, ਇਹਨੇ ਪੇਕਿਆਂ ਨੂੰ ਕੀ ਸੱਦਣਾ।
ਰਣਜੀਤ ਨੂੰ ਤਾਂ ਫੋਨ ਲਾਵਾਂ ਹਾਂ, ਫਿਰ ਉਹਦੇ ਨਾਲ ਗੱਲ ਕਰਕੇ ਆਪੇ ਵੇਹਨੀ ਕਿੱਥੇ ਹੈਗੀ। Hello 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 Ranjit
hello
ਬੇਟਾ ਕਿੱਥੇ ਹੈਗਾ?
ਹਾਂਜੀ ਮੈਂ ਬਾਹਰ ਹਾਂ ਜੀ ਕੀ ਹੋ ਗਿਆ?
ਤੂੰ ਛੇਤੀ ਘਰ ਆ ਤੇ ਗੱਡੀ ਲੈ ਕੇ ਆ ਨਾਲ।
ਕੀ ਹੋਇਆ ਮੰਮੀ ਠੀਕ ਹੈ ਸਭ?
ਹਾਂ ਸਭ ਠੀਕ ਹੈ, ਸਿਮਰਨ ਥੋੜ੍ਹੀ ਢਿੱਲੀ, ਉਹਨੂੰ ਖੜਨਾ ਹਸਪੀਟਲ ਖੜਨਾ ਹੈ।
ਉਹ ਅੱਛਾ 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 ਮੈਂ ਹੁਣੇ ਆਇਆ ਮੰਮੀ।
ਤੇ ਸਾਹਿਲ ਕਿੱਥੇ ਆ?
ਸਾਹਿਲ ਅਹ, ਪਤਾ ਨਹੀਂ ਮੈਂ ਦੇਖਦਾ ਉਹਨੂੰ ਪੁੱਛਦਾ ਕਿੱਥੇ ਹੈ ਉਹ ਪਰ ਜੇ ਉਹ ਆਉਂਦਾ ਠੀਕ ਹੈ ਨਹੀਂ ਤਾਂ ਮੈਂ ਆ ਜਾਣਾ।
ਲੈ ਕੇ ਆ ਉਹਨੂੰ ਵੀ ਨਾਲ, ਜਲਦੀ ਆ ਜਾ ਛੇਤੀ, ਜਿੰਨੀ ਛੇਤੀ ਹੋ ਸਕਦਾ ਆ ਪੁੱਤ ਘਰ ਆ।
ਚਲ ਠੀਕ ਹੈ ਮੰਮੀ। ਠੀਕ ਹੈ ਮੰਮੀ ਠੀਕ ਹੈ ਓਕੇ।
ਓਕੇ।
ਭੈਣ ਜੀ ਕੀ ਕਹਿਣ ਡੇ ਸੀ ਤੁਸੀਂ? ਕਿ ਸਿਮਰਤ ਨੂੰ ਹਸਪੀਟਲ ਲੈ ਕੇ ਚੱਲੇ ਜੇ?
ਹਾਂਜੀ।
ਚੰਗਾ ਹੋਇਆ ਮੈਂ ਤਾਂ ਹਜੇ ਤੁਰਨ ਹੀ ਲੱਗੀ ਸੀ।
ਢਿੱਲੀ ਹੈ।
ਰੁਕ ਗਈ ਮੈਂ ਵਧੀਆ ਹੋ ਗਿਆ।
ਤਾਈ ਆਈ ਹੈ ਤੇ ਮੈਂ ਉਹਨੂੰ ਆਖਿਆ ਸੀ ਵੇਖੋ, ਤੇ ਉਹ ਆਂਦੀ ਵੀ ਨਹੀਂ ਹਸਪੀਟਲ ਲੈ ਕੇ ਆਪਾਂ ਚੱਲੀਏ।
ਅੱਛਾ ਅੱਛਾ। ਹਾਂ।
ਤੇ ਫਿਰ ਉਹਨੂੰ ਆਖੋ ਮੈਂ ਰਾਣੇ ਨੂੰ ਫੋਨ ਕੀਤਾ ਹੈ, ਰਾਣਾ ਆਉਂਦਾ ਤੇ ਫਿਰ ਆਪਾਂ ਉਹਨੂੰ ਹਸਪੀਟਲ ਲੈ ਕੇ ਜਾਂਦੇ ਹਾਂ।
ਅੱਛਾ ਅੱਛਾ ਤੇ ਚਲੋ ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ।
ਮੇਰੀ ਸੁਣੋ ਗੱਲ, ਜੇ ਤੁਸੀਂ ਸਾਡੇ ਨਾਲ ਚੱਲ ਜਾਓਗੇ, ਖੜਨ ਨੂੰ ਤੇ ਲਾ ਖੜਦੀ ਆ ਵੀ ਚੱਲੀਏ ਆਪਾਂ ਵੀ ਨਾਲ ਸਾਰੇ ਚੱਲੀਏ। ਜੇ ਆਪਾਂ ਸਾਰੇ ਚਲੇ ਗਏ ਤੇ ਘਰ ਕੌਣ ਰਹੇਗਾ? ਤੇ ਤੁਸੀਂ ਘਰ ਰਹੋਗੇ, ਉੱਥੋਂ ਮੈਂ ਕੀ ਪਤਾ ਤੱਤਾ ਮੰਗਣਾ, ਠੰਡਾ ਮੰਗਣਾ, ਕਿਸ ਚੀਜ਼ ਦੀ ਲੋੜ ਹੈ ਉੱਥੇ, ਤੁਸੀਂ ਭੇਜ ਤੇ ਦੋਗੇ, ਸਿਆਣੇ ਹੈਗੇ ਜੇ, ਸ਼ੰਮੀ ਨੂੰ ਕੁਛ ਪਤਾ ਨਹੀਂ ਲੱਗਣਾ।
ਭੈਣ ਜੀ ਹਸਪਤਾਲ ਵਿੱਚ ਅੱਜ ਕੱਲ੍ਹ ਸਾਰਾ ਕੁਝ ਤੇ ਮਿਲ ਜਾਂਦਾ ਹੈ।
ਉਹ ਨਹੀਂ ਭੈਣ, ਜਿਹੜੀ ਘਰ ਦੀ ਚੀਜ਼ ਹੁੰਦੀ ਘਰ ਦੀ ਹੁੰਦੀ, ਹਸਪਤਾਲਾਂ ਤੋਂ ਆਪਾਂ ਕੁਛ ਨਹੀਂ ਲੈਣਾ, ਬਾਹਰ ਦੀ ਚੀਜ਼ ਨਹੀਂ ਲੈਣੀ, ਅੰਦਰ ਹੀ ਤੱਤਾ ਠੰਡਾ ਜੋ ਵੀ ਹੋ ਮੈਂ ਫੋਨ ਕਰੂੰਗੀ, ਤੁਸੀਂ ਉਹ ਬਣਾ ਕੇ ਭੇਜਣਾ। ਤੁਸੀਂ ਘਰ ਰਹੋ, ਤੁਸੀਂ ਘਰ ਸੰਭੋ।
ਤੇ ਮੈਂ ਜਾਨੀ ਆ ਨਾਲ ਤੇ ਆ ਜਾਂਦੇ ਆਪਾਂ ਹੁਣੇ ਹੀ।
ਚੱਲ ਠੀਕ ਹੈ ਭੈਣ ਜੀ।
ਮਹਾਰਾਜ ਸੁੱਖ ਸੁੱਖਾ ਟਾਈਮ ਲਿਆਵੇ।
ਹਾਂ, ਸਮਾਨ ਦੱਸੋ ਕਿਹੜਾ ਕਿਹੜਾ ਪਾਣਾ ਮੈਂ ਪਾਵਾਂ
ਕੋਈ ਨਹੀਂ ਅਜੇ ਤੁਸੀਂ ਬੈਠੋ ਮੈਂ ਫੋਨ ਕਰੂੰਗੀ ਨਾ ਅਜੇ ਕੁਛ ਨਹੀਂ ਉਹਨੂੰ ਖੜਨਾ ਹੀ ਆ ਆ ਜਾਂਦਾ ਰਾਣਾ ਨਾ।
ਹਾਂ ਹਾਂ ਹਾਂ
ਹਾਂ ਫਿਰ।
ਮੈਂ ਜਿਹੜਾ ਵੀ ਕੰਮ ਕਰਨੀ ਆ ਹਰ ਕੰਮ ਦੇ ਵਿੱਚ ਉਹਨੂੰ ਨਾ ਕਰੀ ਜਾਂਦੇ। ਚੱਲ।